ਪੈਸੇ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ ਚਾਂਦੀ ਦਾ ਛੱਲਾ। ਜੋਤਿਸ਼ ਸ਼ਾਸਤਰ ਅਨੁਸਾਰ ਧਾਤੂ ਗ੍ਰਹਿਾਂ ਦੇ ਅਸ਼ੁਭ ਪ੍ਰਭਾਵਾਂ ਤੋਂ ਦੂਰ ਰੱਖਣ ਵਿੱਚ ਮਦਦ ਕਰਦੀ ਹੈ। ਜੇਕਰ ਚਾਂਦੀ ਦੇ ਛੱਲੇ ਦੀ ਗੱਲ ਕੀਤੀ ਜਾਵੇ ਤਾਂ ਇਸ ਨੂੰ ਪਾਉਣ ਵਾਲੇ ਵਿਅਕਤੀ ਦੀਆਂ ਕਈ ਮੁਸ਼ਕਲਾਂ ਦੂਰ ਹੁੰਦੀਆਂ ਹਨ। ਹਰ ਗ੍ਰਹਿ ਦੇ ਲਈ ਕੁਝ ਲੱਕੀ ਧਾਤੂਆਂ ਹੁੰਦੀਆਂ ਹਨ, ਜਿਨ੍ਹਾਂ ਨੂੰ ਧਾਰਨ ਕਰਨ ਨਾਲ ਵਿਅਕਤੀ ਨੂੰ ਲਾਭ ਮਿਲਦਾ ਹੈ। ਜੋਤਿਸ਼ ਸ਼ਾਸਤਰ ਅਨੁਸਾਰ 9 ਗ੍ਰਹਾਂ ਦੇ ਅਨੁਰੂਪ ਅਲੱਗ-ਅਲੱਗ ਧਾਤੂਆਂ ਦੀਆਂ ਹੁੰਦੀਆਂ ਹਨ, ਜੋ ਆਪਣੇ ਪ੍ਰਭਾਵ ਨਾਲ ਵਿਅਕਤੀ ਦੀ ਜ਼ਿੰਦਗੀ ਤੇ ਅਸਰ ਪਾਉਂਦੀਆਂ ਹਨ। ਉਂਝ ਵੀ ਚਾਂਦੀ ਦਾ ਛੱਲਾ ਵਿਅਕਤੀ ਦੀਆਂ ਕਈ ਮੁਸ਼ਕਲਾਂ ਨੂੰ ਦੂਰ ਕਰ ਸਕਦਾ ਹੈ। ਇੰਨਾ ਹੀ ਨਹੀਂ, ਚਾਂਦੀ ਦਾ ਛੱਲਾ ਆਰਥਿਕ ਲਾਭ ਪਹੁੰਚਾਉਣ ਵਿੱਚ ਵੀ ਮਦਦ ਕਰਦਾ ਹੈ। ਬਸ ਇਸ ਨੂੰ ਧਾਰਨ ਕਰਨ ਲਈ ਕੁਝ ਜ਼ਰੂਰੀ ਨਿਯਮ ਹਨ ਤੇ ਇਹਨਾਂ ਨੂੰ ਜਾਣ ਲੈਣਾ ਬੇਹੱਦ ਜ਼ਰੂਰੀ ਹੈ। ਦੋਸਤੋ, ਚਾਂਦੀ ਇੱਕ ਇਹੋ ਜਿਹਾ ਗਹਿਣਾ ਹੈ ਜਿਸ ਨੂੰ ਸਰੀਰ ਤੇ ਧਾਰਨ ਕਰਨ ਨਾਲ ਵਿਅਕਤੀ ਨੂੰ ਕਈ ਤਰ੍ਹਾਂ ਦੇ ਲਾਭ ਹੁੰਦੇ ਹਨ। ਦਰਅਸਲ ਚਾਂਦੀ ਨੂੰ ਸ਼ੁਕਰ ਤੇ ਚੰਦਰਮਾ ਨਾਲ ਜੋੜਿਆ ਗਿਆ ਹੈ ਤੇ ਚਾਂਦੀ ਧਨ ਤੇ ਤਰੱਕੀ ਨੂੰ ਆਪਣੇ ਵੱਲ ਖਿੱਚਣ 'ਚ ਲਾਭਕਾਰੀ ਸਿੱਧ ਹੁੰਦੀ ਹੈ। ਇੰਨਾ ਹੀ ਨਹੀਂ, ਇਹ ਦਿਮਾਗ ਨੂੰ ਵੀ ਸ਼ਾਂਤ ਰੱਖਣ ਤੇ ਵਿਅਕਤੀ ਨੂੰ ਕਈ ਤਰ੍ਹਾਂ ਦੇ ਰੋਗਾਂ ਤੋਂ ਬਚਾਉਣ ਵਿੱਚ ਮਦਦ ਕਰਦੀ ਹੈ। ਆਓ ਜਾਣਦੇ ਹਾਂ ਚਾਂਦੀ ਦਾ ਛੱਲਾ ਕਿਹੜੀਆਂ ਰਾਸ਼ੀਆਂ ਦੇ ਵਿਅਕਤੀਆਂ ਲਈ ਲਾਭਕਾਰੀ ਹੈ ਤੇ ਇਸ ਨੂੰ ਪਾਉਣ ਦੇ ਕੀ ਨਿਯਮ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਤਾਂ ਚਲੋ ਜਾਣਦੇ ਹਾਂ ਚਾਂਦੀ ਦੇ ਛੱਲੇ ਪਾਉਣ ਦੇ ਕੀ ਨਿਯਮ ਹਨ। ਨੰਬਰ 1, ਸ਼ੁਕਰ ਤੇ ਚੰਦਰਮਾ ਨਾਲ ਹੈ ਚਾਂਦੀ ਦੇ ਛੱਲੇ ਦਾ ਸੰਬੰਧ। ਸੋਨੇ ਚਾਂਦੀ ਦੇ ਗਹਿਣੇ ਔਰਤਾਂ ਦੀ ਖੂਬਸੂਰਤੀ ਨੂੰ ਚਾਰ ਚੰਦ ਲਾਉਂਦੇ ਹਨ। ਜੋਤਿਸ਼ ਸ਼ਾਸਤਰ ਮੰਨਦਾ ਹੈ ਕਿ ਸੋਨੇ ਚਾਂਦੀ ਨਾਲ ਬਣੇ ਇਹ ਗਹਿਣੇ ਕੁੰਡਲੀ ਦੇ ਗ੍ਰਹਿ ਨਕਸ਼ਤਰਾਂ ਤੇ ਵੀ ਅਸਰ ਪਾਉਂਦੇ ਹਨ। ਸੋਨੇ ਦਾ ਸੰਬੰਧ ਗੁਰੂ ਗ੍ਰਹਿ ਨਾਲ ਹੈ ਤੇ ਚਾਂਦੀ ਦਾ ਸੰਬੰਧ ਚੰਦਰਮਾ ਤੇ ਸ਼ੁਕਰ ਦੇ ਨਾਲ ਮੰਨਿਆ ਜਾਂਦਾ ਹੈ। ਮਾਨਤਾ ਹੈ ਕਿ ਚਾਂਦੀ ਭਗਵਾਨ ਸ਼ਿਵ ਦੀਆਂ ਅੱਖਾਂ ਤੋਂ ਪੈਦਾ ਹੋਈ ਹੈ, ਇਸ ਲਈ ਜਿੱਥੇ ਚਾਂਦੀ ਹੁੰਦੀ ਹੈ ਉੱਥੇ ਧਨ ਤੇ ਖੁਸ਼ਹਾਲੀ ਆਉਂਦੀ ਹੈ। ਇਸ ਤੋਂ ਇਲਾਵਾ ਕੁਝ ਰਾਸ਼ੀਆਂ ਇਹੋ ਜਿਹੀਆਂ ਹਨ ਜਿਨ੍ਹਾਂ ਦੇ ਜਾਤਕਾਂ ਲਈ ਚਾਂਦੀ ਦਾ ਛੱਲਾ ਧਾਰਨ ਕਰਨਾ ਬਹੁਤ ਲਾਭਕਾਰੀ ਹੁੰਦਾ ਹੈ। ਨੰਬਰ 2, ਚਾਂਦੀ ਦਾ ਛੱਲਾ ਇਹਨਾਂ ਰਾਸ਼ੀਆਂ ਲਈ ਸ਼ੁਭ। ਚਾਂਦੀ ਚੰਦਰਮਾ ਦਾ ਕਾਰਕ ਹੈ। ਇਸ ਨੂੰ ਧਾਰਨ ਕਰਨ ਨਾਲ ਸੂਰਜ ਤੇ ਸ਼ਨੀ ਮਜ਼ਬੂਤ ਹੁੰਦੇ ਹਨ ਤੇ ਫਿਰ ਕਿਸਮਤ ਵੀ ਪ੍ਰਬਲ ਹੁੰਦੀ ਹੈ। ਇਸ ਲਈ ਚਾਂਦੀ ਦਾ ਛੱਲਾ ਧਾਰਨ ਕਰਨ ਨਾਲ ਰਾਹੂ ਦੋਸ਼ ਤੋਂ ਮੁਕਤੀ ਮਿਲਦੀ ਹੈ। ਚਾਂਦੀ ਦਾ ਛੱਲਾ ਬ੍ਰਿਸ਼ਚਕ ਤੇ ਮੀਨ ਰਾਸ਼ੀ ਵਾਲਿਆਂ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਵ੍ਰਿਸ਼ਭ ਤੇ ਤੁਲਾ ਰਾਸ਼ੀ ਦੇ ਜਾਤਕ ਵੀ ਚਾਂਦੀ ਦਾ ਛੱਲਾ ਧਾਰਨ ਕਰ ਸਕਦੇ ਹਨ, ਪਰ ਧਿਆਨ ਰਹੇ ਮੇਸ਼, ਸਿੰਘ ਤੇ ਧਨੂ ਰਾਸ਼ੀ ਦੇ ਜਾਤਕਾਂ ਨੂੰ ਗਲਤੀ ਨਾਲ ਵੀ ਚਾਂਦੀ ਦਾ ਛੱਲਾ ਨਹੀਂ ਪਾਉਣਾ ਚਾਹੀਦਾ।
ਨੰਬਰ 3, ਚਾਂਦੀ ਦੇ ਛੱਲੇ ਦਾ ਚਮਤਕਾਰੀ ਲਾਭ। ਚਾਂਦੀ ਦਾ ਛੱਲਾ ਸ਼ੁਭ ਪਰਿਣਾਮ ਦਿੰਦਾ ਹੈ। ਇਸ ਨੂੰ ਧਾਰਨ ਕਰਨ ਤੋਂ ਪਹਿਲਾਂ ਕਿਸੇ ਵੀ ਬੁੱਧਵਾਰ ਦੀ ਰਾਤ ਇਸ ਨੂੰ ਪੂਰੀ ਤਰ੍ਹਾਂ ਪਾਣੀ ਵਿੱਚ ਪਾ ਕੇ ਰੱਖੋ। ਸਵੇਰੇ ਇਸ ਨੂੰ ਭਗਵਾਨ ਵਿਸ਼ਨੂ ਦੇ ਚਰਨਾਂ ਚੜ੍ਹਾ ਕੇ ਵਿਧੀ ਪੂਰਵਕ ਪੂਜਾ ਕਰੋ। ਪੂਜਾ ਕਰਨ ਤੋਂ ਬਾਅਦ ਛੱਲੇ ਨੂੰ ਚੰਦਨ ਲਗਾਓ, ਫਿਰ ਧੂਪ ਦਿਖਾ ਕੇ ਚੌਲ ਚੜਾਓ। ਇਹ ਛੱਲਾ ਅਭਿਮੰਤਰਿਤ ਹੋਣ ਤੋਂ ਬਾਅਦ ਸੱਜੇ ਹੱਥ ਦੀ ਸਭ ਤੋਂ ਛੋਟੀ ਉਂਗਲ ਵਿੱਚ ਪਾਓ। ਇਸ ਦੇ ਲਈ ਚਮਤਕਾਰੀ ਫਾਇਦੇ ਮਿਲਦੇ ਹਨ। ਚੰਦਰਮਾ ਤੇ ਸ਼ੁਕਰ ਨਾਲ ਜੁੜਿਆ ਹੋਣ ਦੇ ਕਰਕੇ ਇਹ ਖੂਬਸੂਰਤੀ ਵਧਾਉਂਦਾ ਹੈ, ਚਿਹਰੇ ਦੀ ਚਮਕ ਵੱਧਦੀ ਹੈ, ਦਾਗ ਧੱਬੇ ਮਿਟ ਜਾਂਦੇ ਹਨ, ਦਿਮਾਗ ਸ਼ਾਂਤ ਰਹਿੰਦਾ ਹੈ। ਜੇਕਰ ਤੁਹਾਨੂੰ ਗੁੱਸਾ ਬਹੁਤ ਆਉਂਦਾ ਹੈ ਤਾਂ ਇਹ ਉਸ ਨੂੰ ਕਾਬੂ ਰੱਖਣ ਵਿੱਚ ਮਦਦ ਕਰਦਾ ਹੈ। ਨੰਬਰ 4, ਚਾਂਦੀ ਦਾ ਛੱਲਾ ਚੰਦਰਮਾ ਨੂੰ ਮਜ਼ਬੂਤ ਕਰਦਾ ਹੈ ਤੇ ਤੁਹਾਡੀ ਮਾਨਸਿਕ ਸਮਰੱਥਾ ਨੂੰ ਵੀ ਵਧਾਉਂਦਾ ਹੈ। ਨਾਲ ਹੀ ਜੇਕਰ ਕਫ, ਜੋੜਾਂ ਜਾਂ ਹੱਡੀਆਂ ਨਾਲ ਜੁੜੀਆਂ ਪਰੇਸ਼ਾਨੀਆਂ ਹਨ ਤਾਂ ਉਹਨਾਂ 'ਚ ਵੀ ਲਾਭ ਮਿਲਦਾ ਹੈ। ਸਭ ਤੋਂ ਵੱਡੀ ਗੱਲ, ਇਸ ਦਾ ਅਸਰ ਬਹੁਤ ਜਲਦੀ ਦਿਖਦਾ ਹੈ। ਕਮਜ਼ੋਰ ਚੰਦਰਮਾ ਸਭ ਤੋਂ ਪਹਿਲਾਂ ਵਿਅਕਤੀ ਦੀ ਮਾਨਸਿਕ ਸਮਰੱਥਾ ਨੂੰ ਪ੍ਰਭਾਵਿਤ ਕਰਦਾ ਹੈ। ਇਸ ਲਈ ਚਾਂਦੀ ਦਾ ਛੱਲਾ ਧਾਰਨ ਕਰਨਾ ਬੇਹੱਦ ਲਾਭਕਾਰੀ ਸਿੱਧ ਹੁੰਦਾ ਹੈ। ਨੰਬਰ 5, ਚਾਂਦੀ ਦਾ ਛੱਲਾ ਜਾਂ ਚੇਨ ਪਾਉਣਾ। ਇਹ ਕਫ, ਪਿੱਤ ਤੇ ਵਾਤ ਤਿੰਨਾਂ ਨੂੰ ਕੰਟਰੋਲ ਰੱਖਦਾ ਹੈ। ਇਸ ਨਾਲ ਤੁਹਾਡੀ ਬੋਲਣ ਦੀ ਸ਼ਕਤੀ ਵਿੱਚ ਅਦਭੁਤ ਵਿਕਾਸ ਹੁੰਦਾ ਹੈ। ਜਿਨ੍ਹਾਂ ਨੂੰ ਬੋਲਣ ਵਿੱਚ ਪਰੇਸ਼ਾਨੀ ਹੁੰਦੀ ਹੈ ਜਾਂ ਵਾਰ-ਵਾਰ ਹਕਲਾਹਟ ਦੀ ਸਮੱਸਿਆ ਹੈ, ਉਹਨਾਂ ਨੂੰ ਇਹ ਉਪਾਅ ਜ਼ਰੂਰ ਅਜ਼ਮਾਉਣਾ ਚਾਹੀਦਾ ਹੈ। ਨੰਬਰ 6, ਚਾਂਦੀ ਦੇ ਗਿਲਾਸ ਵਿੱਚ ਪਾਣੀ ਪੀਣਾ ਵੀ ਕਫ ਦੀ ਸਮੱਸਿਆ ਨੂੰ ਦੂਰ ਕਰ ਸਕਦਾ ਹੈ। ਇਸ ਤੋਂ ਇਲਾਵਾ ਚਾਂਦੀ ਦੀ ਕਟੋਰੀ ਜਾਂ ਚਮਚ ਨਾਲ ਸ਼ਹਿਦ ਖਾਣ ਨਾਲ ਸਾਈਨਸ ਦੀ ਸਮੱਸਿਆ ਤੋਂ ਰਾਹਤ ਮਿਲਦੀ ਹੈ। ਵਾਰ-ਵਾਰ ਸਰਦੀ ਖਾਂਸੀ ਹੋਣ ਦੀ ਸੰਭਾਵਨਾ ਘੱਟ ਹੋ ਜਾਂਦੀ ਹੈ। ਸਰੀਰ ਦੇ ਜ਼ਹਿਰੀਲੇ ਤੱਤ ਬਾਹਰ ਨਿਕਲ ਜਾਂਦੇ ਹਨ, ਜਿਸ ਨਾਲ ਤੁਸੀਂ ਵਾਰ-ਵਾਰ ਬਿਮਾਰ ਨਹੀਂ ਪੈਂਦੇ। ਨੰਬਰ 7, ਚਾਂਦੀ ਦਾ ਛੱਲਾ ਬਿਨਾਂ ਜੋੜ ਦਾ ਹੋਣਾ ਚਾਹੀਦਾ ਹੈ, ਜਿਸ ਨੂੰ ਅੰਗੂਠੇ ਵਿੱਚ ਪਾਇਆ ਜਾਂਦਾ ਹੈ। ਔਰਤਾਂ ਨੂੰ ਖੱਬੇ ਹੱਥ ਵਿੱਚ ਤੇ ਮਰਦਾਂ ਨੂੰ ਸੱਜੇ ਹੱਥ ਵਿੱਚ ਛੱਲਾ ਪਾਉਣਾ ਚਾਹੀਦਾ ਹੈ। ਮਾਨਤਾ ਹੈ ਕਿ ਚਾਂਦੀ ਦਾ ਛੱਲਾ ਚੰਦਰਮਾ ਦਾ ਕਾਰਕ ਹੈ ਤੇ ਇਸ ਨਾਲ ਸਕਾਰਾਤਮਕ ਊਰਜਾ ਮਿਲਦੀ ਹੈ। ਨੰਬਰ 8, ਚਾਂਦੀ ਦਾ ਛੱਲਾ ਧਾਰਨ ਕਰਨ ਨਾਲ ਸੂਰਜ ਤੇ ਸ਼ਨੀ ਗ੍ਰਹਿ ਮਜ਼ਬੂਤ ਹੁੰਦੇ ਹਨ, ਕਿਸਮਤ ਵਿੱਚ ਪ੍ਰਬਲਤਾ ਆਉਂਦੀ ਹੈ, ਰਾਹੂ ਦੋਸ਼ ਤੋਂ ਮੁਕਤੀ ਮਿਲਦੀ ਹੈ ਤੇ ਮਨ ਸ਼ਾਂਤ ਰਹਿੰਦਾ ਹੈ।
ਨੰਬਰ 9, ਜੋਤਿਸ਼ੀਆਂ ਅਨੁਸਾਰ ਵਿਅਕਤੀ ਦੇ ਹੱਥ ਦਾ ਅੰਗੂਠਾ ਸ਼ੁਕਰ ਗ੍ਰਹਿ ਦਾ ਕਾਰਕ ਮੰਨਿਆ ਗਿਆ ਹੈ, ਉੱਥੇ ਚਾਂਦੀ ਨੂੰ ਚੰਦਰ ਗ੍ਰਹਿ ਦਾ। ਕੁੰਡਲੀ 'ਚ ਸ਼ੁਕਰ ਦੀ ਸਥਿਤੀ ਸ਼ੁਭ ਨਾ ਹੋਣ ਤੇ ਚਾਂਦੀ ਦਾ ਛੱਲਾ ਅੰਗੂਠੇ ਵਿੱਚ ਧਾਰਨ ਕੀਤਾ ਜਾਂਦਾ ਹੈ। ਕਹਿੰਦੇ ਹਨ ਸ਼ੁਕਰ ਦੇ ਮਜ਼ਬੂਤ ਹੋਣ ਤੇ ਜ਼ਿੰਦਗੀ 'ਚ ਤਮਾਮ ਸੁੱਖ ਸਹੂਲਤਾਂ ਮਿਲਦੀਆਂ ਹਨ, ਤਾਂ ਚਾਂਦੀ ਦਾ ਛੱਲਾ ਧਾਰਨ ਕਰਨਾ ਲਾਭਕਾਰੀ ਹੋ ਸਕਦਾ ਹੈ। ਨੰਬਰ 10, ਧਾਰਮਿਕ ਮਾਨਤਾ ਹੈ ਕਿ ਚਾਂਦੀ ਦਾ ਛੱਲਾ ਧਾਰਨ ਕਰਨ ਨਾਲ ਬੁੱਧ ਗ੍ਰਹਿ ਠੀਕ ਹੋ ਜਾਂਦਾ ਹੈ, ਕਿਉਂਕਿ ਬੁੱਧ ਤੇ ਸ਼ੁਕਰ 'ਚ ਦੋਸਤੀ ਦਾ ਭਾਵ ਹੁੰਦਾ ਹੈ। ਬੁੱਧ ਦੋਸ਼ ਸਮਾਪਤ ਹੋਣ ਤੇ ਨੌਕਰੀ ਤੇ ਵਪਾਰ ਵਿੱਚ ਸਫਲਤਾ ਮਿਲਦੀ ਹੈ, ਧਨ ਵਿੱਚ ਵਾਧਾ ਹੁੰਦਾ ਹੈ ਤੇ ਮਾਨਸਿਕ ਸ਼ਾਂਤੀ ਵੀ ਮਿਲਦੀ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਦੇ ਆਧਾਰ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਐਨਕੇ ਵੋਇਸ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।